ਅਮਰਨਾਥ ਯਾਤਰਾ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਪਠਾਨਕੋਟ, ਜੋ ਕਿ ਜੰਮੂ ਕਸ਼ਮੀਰ ਤੇ ਪਾਕਿਸਤਾਨ ਦੀ ਹੱਦ ਦੇ ਨਾਲ ਲੱਗਦਾ ਹੈ, ਤਾਂ ਇੱਥੇ ਸੰਵੇਦਨਸ਼ੀਲ ਸਭ ਤੋਂ ਇਲਾਕਾ ਇਹ ਮੰਨਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਦੇ ਵੱਲੋਂ ਮਾਧੋਪੁਰ ਨਾਕੇ ਤੇ ਸਖਤ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦਾ ਇਹ ਕਹਿਣਾ ਹੈ ਕਿ 3 ਤਰੀਕ ਤੋਂ ਅਮਰਨਾਥ ਯਾਤਰਾ ਸ਼ੁਰੂ ਹੋ ਗਈ ਹੈ, ਜੋ ਕਿ ਸਵਾ ਮਹੀਨੇ ਚੱਲਣੀ ਹੈ। ਇਸ ਨੂੰ ਵੇਖ ਕੇ ਪੰਜਾਬ ਪੁਲਿਸ ਦੇ ਵੱਲੋਂ ਅਮਰਨਾਥ ਯਾਤਰਾ ਮਾਰਗ ਤੇ ਤੇ ਲੰਗਰ ਵਾਲੀ ਥਾਂ ਤੇ ਵੀ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਅਮਰਨਾਥ ਯਾਤਰੀਆਂ ਨੂੰ ਸੁਖਦ ਯਾਤਰਾ ਕੀਤੀ ਜਾ ਸਕੇ।
ਦੇਖੋ, ਜਿਹੜੀ ਪਾਵਨ ਸ਼੍ਰੀ ਅਮਰਨਾਥ ਜੀ ਯਾਤਰਾ ਆ, ਉਹ 3 ਤਰੀਕ ਤੋਂ ਸ਼ੁਰੂ ਹੋਈ ਆ ਔਰ ਤਕਰੀਬਨ ਸਵਾ ਮਹੀਨਾ ਚੱਲੇਗੀ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਦੇ ਕਾਫੀ ਪੁਖਤਾ ਅਸੀਂ ਇੰਤਜ਼ਾਮ ਸਿਕਿਉਰਿਟੀ ਦੇ ਕੀਤੇ ਹੋਏ। ਏਰੀਆ ਸਿਕਿਉਰਿਟੀ ਵੀ ਵਿੱਚ ਹੈ। ਸ਼੍ਰੀ ਅਮਰਨਾਥ ਯਾਤਰਾ ਜੀ ਦਾ ਜਿਹੜਾ ਰੂਟ ਹੈ, ਉਹਨਾਂ ਦੇ ਉੱਤੇ, ਲੰਗਰਾਂ ਦੇ ਉੱਤੇ ਹਰੇਕ ਤਰ੍ਹਾਂ ਨਾਲ ਜਿਹੜੇ ਹੈਗੇ ਆ, ਅਸੀਂ ਆਪਣੀਆਂ ਸਖਤ ਡਿਊਟੀ ਜਿਹੜੀਆਂ ਹੈਗੀਆਂ, ਸੁਰੱਖਿਆ ਪ੍ਰਬੰਧ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਤੋਂ ਇਲਾਵਾ ਸਾਡੀਆਂ ਇੰਟੈਲੀਜੈਂਸ, ਸਾਡੇ ਪੰਜਾਬ ਇੰਟੈਲੀਜੈਂਸ, ਇੰਟਰਨਲ ਸਿਕਿਉਰਿਟੀ, ਜਿਹੜਾ ਕਿ ਇੰਟੈਲੀਜੈਂਸ ਦਾ, ਕਾਊਂਟਰ ਇੰਟੈਲੀਜੈਂਸ ਦਾ ਕੰਮ ਦੇਖਦੇ ਆ, Central Intelligence Agencies, CAPF, Central Armed Police Force, Indian Army ਔਰ ਇੰਡੀਅਨ ਏਅਰ ਫੋਰਸ, ਅਸੀਂ ਜੁਆਇੰਟਲੀ ਇਸ ਐਕਸਰਸਾਈਜ਼ ਵਿੱਚ ਸ਼ਾਮਲ ਹਾਂ। ਸੋ ਜਿਹੜੀ ਯਾਤਰਾ, ਯਾਤਰੀਗਣ ਜਿਹੜੇ ਆ ਰਹੇ ਆ, ਪੂਰੇ ਪੂਰੇ ਇੰਡੀਆ ਤੋਂ ਆ ਰਹੇ, ਉਹਨਾਂ ਵਾਸਤੇ ਸੁਖਦ ਹੋਵੇ ਔਰ ਸੁਰੱਖਿਅਤ ਹੋਵੇ, ਇਸ ਦੀ ਮੈਂ ਕਾਮਨਾ।